ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਬਹੁਤ ਜਿਵੇਂ ਤੁਸੀਂ ਮੇਰੀਆਂ ਪਹਿਲੀਆਂ ਵੀਡੀਓ ਨੂੰ ਪਿਆਰ ਦਿੰਦੇ ਆ, ਪਲੀਜ਼ ਐਦਾਂ ਹੀ ਇਹਨਾਂ ਵੀਡੀਓ ਨੂੰ ਦਿਓ, ਦੱਬ ਕੇ ਸ਼ੇਅਰ ਕਰਿਓ ਜੀ। ਬੁਟੀਕ ਸਟਾਈਲ ਸੂਟ ਹੈ, ਬਹੁਤ ਹੀ ਘੱਟ ਰੇਟ 'ਚ ਕੱਢੇ ਆ ਜੀ। ਰੇਟ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਣਾ ਜੀ। ਸਾਰੇ ਸੂਟਾਂ ਦਾ ਰੇਟ ਇੱਕੋ ਆ ਜੀ, ਓਨਲੀ 2450, 2450 ਵਿਦ ਸ਼ਿਪਿੰਗ। ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਬਾਹਰ ਜਾ ਕੇ ਫੜ ਲਓ ਜਾਂ ਉੱਥੋਂ ਫੜ ਲਓ, ਸੂਟ ਤੁਹਾਡੇ ਘਰ ਤੱਕ ਜਾਊਗਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਮਾਊਸ ਕਲਰ ਦਾ। ਪਹਿਲਾਂ ਤਾਂ ਤੁਸੀਂ ਵਰਕ ਚੈੱਕ ਕਰੋ ਜੀ। ਇਹ ਚੀਜ਼ ਜਿਵੇਂ ਤੁਹਾਡੀ ਪਲੇਟਸ ਆਉਣੀ ਆ ਉਹਦੇ ਬਰੋਬਰ ਆਊਗਾ ਜੀ। ਨੈਕ ਤੇ ਬਹੁਤ ਪਿਆਰਾ ਵਰਕ ਹੋਇਆ ਵਾ ਜੀ। ਇਹ ਚੀਜ਼ ਤੁਹਾਡੀ ਹਿੱਪ ਤੇ ਆਊਗੀ ਜੀ, ਜਿੱਥੇ ਤੁਹਾਡੀ ਹਿੱਪ ਹੋਊਗੀ ਨਾ ਉੱਥੇ ਇਹ ਸੂਟ ਵਰਕ ਆਊਗਾ ਜੀ। ਬਹੁਤ ਪਿਆਰਾ 5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ, ਨਾਲ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੂਗਾ। ਦੁਪੱਟੇ ਦੇ ਬਹੁਤ ਪਿਆਰਾ ਵਰਕ ਹੋਇਆ ਵਾ, ਬਹੁਤ ਸੋਹਣੀ ਗੋਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। 2450 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 2450। ਉਸ ਤੋਂ ਬਾਅਦ ਜੀ ਤੁਸੀਂ ਅਗਲਾ ਸੂਟ ਦੇਖੋ ਜੀ। ਸੂਟਾਂ ਦੇ ਕਿਆ ਕਹਿਣੇ ਜੀ, ਇੱਕੋ ਰੇਟ ਦੇ ਸੂਟ ਕੱਢੇ ਆ ਜੀ। ਜਿਵੇਂ ਸਾਡੇ ਕੋਲ ਕੋਈ ਸਿੰਗਲ ਪੀਸ ਬਚਿਆ ਸੀ ਜਾਂ ਦੋ ਪੀਸ ਬਚੇ ਜੀ, ਨਿਊ ਸਟਾਕ ਲਿਆਉਣਾ ਸੀਗਾ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ। 2450 ਸੂਟ ਦਾ ਰੇਟ ਹੈ ਜੀ। ਪਹਿਲਾਂ ਤਾਂ ਤੁਸੀਂ ਬਹੁਤ ਹੀ ਪਿਆਰਾ ਸੂਟ ਦਾ ਵਰਕ ਦੇਖੋ, ਕਿੰਨਾ ਜ਼ਿਆਦਾ ਸੋਹਣਾ ਹੈ ਜੀ। ਕਈ ਮੇਰੀਆਂ ਭੈਣਾਂ ਲਾਈਟ ਲਾਈਟ weight ਦੇ ਸੂਟ ਪਾਉਣੇ ਪਸੰਦ ਕਰਦੀਆਂ, ਪਾਰਟੀ ਵੇਅਰ ਸੂਟ ਹੈ ਜੀ। ਕਲਰ ਬਹੁਤ ਪਿਆਰਾ ਹੈ ਜੀ, ਬਾਟਮ ਦਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ ਜੀ, ਕੁਆਲਿਟੀ ਵਾਈਜ਼ ਸੂਟ ਬਹੁਤ ਪਿਆਰੇ ਆ। ਪਿਓਰ ਦਾ ਦੁਪੱਟਾ ਹੈ ਜੀ, ਨਾਲ ਬਹੁਤ ਹੀ ਜ਼ਿਆਦਾ ਸੋਹਣਾ ਗੋਟੇ ਪੱਟੀ ਦਾ ਕੰਮ ਹੋਇਆ ਹੈ ਜੀ। ਪਿਓਰ ਦਾ ਦੁਪੱਟਾ ਹੈ ਜੀ, ਬਹੁਤ ਹਾਫ ਪਿਓਰ ਵੀ ਨਹੀਂ, ਫੁੱਲ ਪਿਓਰ ਦਾ ਨਾਲ ਦੁਪੱਟਾ ਲਾਇਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ। ਕਲਰ ਬਹੁਤ ਪਿਆਰਾ ਹੈ ਜੀ। 2450 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 2450। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇੱਕੋ ਰੇਟ ਦੇ ਸੂਟ ਕੱਢਤੇ ਜੀ, ਵੱਧ ਤੋਂ ਵੱਧ ਲਾਹਾ ਲਿਓ ਜੀ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟਾਂ ਦੀ ਨੀਡ ਹੈ, ਜ਼ਰੂਰ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ। ਬਾਕੀ ਤੁਸੀਂ ਟਰਸਟ ਕਰੋ, ਬਹੁਤ ਪਿਆਰੇ ਸੂਟ ਹੈ, ਬਹੁਤ ਘੱਟ ਰੇਟ 'ਚ ਕੱਢੇ ਆ। ਓਨਲੀ ਸੰਡੇ ਸੇਲ ਤਾਂ ਅਸੀਂ ਹਰ ਵਾਰੀ ਲਾਉਂਦੇ ਆ, ਪਰ ਇਹ ਅਸੀਂ ਆਫਰ 'ਚ ਸੂਟ ਕੱਢੇ ਆ। ਦੇਖੋ ਜੀ ਕਿੰਨਾ ਪਿਆਰਾ ਵਰਕ ਹੋਇਆ ਵਾ ਘੇਰੇ ਤੇ, ਸਾਰੀ ਸ਼ਰਟ ਤੇ ਤੁਹਾਨੂੰ ਬਹੁਤ ਪਿਆਰਾ ਵਰਕ ਮਿਲੂਗਾ ਜੀ। ਔਰਗੈਂਜਾ ਦੀ ਸ਼ਰਟ ਹੈ, ਬਹੁਤ ਜ਼ਿਆਦਾ ਸੋਹਣੀ, ਨਾਲ ਲਾਈ ਵੀ ਹੈ ਜੀ ਇਹਦੇ ਅਪਾੜਾ ਸਿਲਕ ਦੀ 3 ਮੀਟਰ ਦੀ ਬਾਟਮ। ਸਰਾਰਾ ਬਣਾਓ, ਗਰਾਰਾ ਬਣਾਓ, ਜਿਵੇਂ ਅੱਜ ਕੱਲ੍ਹ ਸਕਰਟ ਸੂਟ ਚੱਲਦੇ ਆ ਉਹ ਬਣਾਓ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਨਾਲ ਪਿਓਰ ਦਾ ਦੁਪੱਟਾ, ਦੁਪੱਟੇ ਤੇ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਵਾ ਜੀ। ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ।
2450 ਸੂਟ ਦਾ ਪ੍ਰਾਈਜ਼ ਹੈ ਜੀ। ਇੱਕੋ ਰੇਟ ਦੇ ਸੂਟ ਹੈ ਜੀ। ਚੰਗੀ ਤਰ੍ਹਾਂ ਵੀਡੀਓ ਨੂੰ ਸੁਣ ਲਿਓ ਜੀ। ਰੇਟ ਸਾਡੇ ਵੀ ਇੰਨੇ ਬਾਰ-ਬਾਰ ਕਲੀਅਰ ਨਹੀਂ ਰਹਿੰਦੇ, ਤੁਸੀਂ ਵੀਡੀਓ ਚੰਗੀ ਤਰ੍ਹਾਂ ਸੁਣ ਲਿਆ ਕਰੋ ਜੀ। ਜਲਦੀ ਤੋਂ ਜਲਦੀ ਸੂਟਾਂ ਦੀਆਂ ਪਿੱਕਾਂ ਪਾ ਦਿਆ ਕਰੋ, ਨਾਲ ਦੀ ਨਾਲ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਰਖਾ ਸਕਦੇ ਆ। ਜਦ ਤੱਕ ਤੁਹਾਡੀ ਪੇਮੈਂਟ ਮੇਰੇ ਕੋਲ ਆਉਂਦੀ ਨਹੀਂ, ਕੋਈ ਸੂਟ ਬੁੱਕ ਨਹੀਂ ਹੁੰਦਾ। ਚਾਹੇ ਤੁਸੀਂ 10 ਸੂਟਾਂ ਦੀਆਂ ਫੋਟੋਆਂ ਪਾਈ ਜਾਓ, ਰੇਟ ਪੁੱਛੀ ਜਾਓ, ਜਦ ਤੁਹਾਡੀ ਪੇਮੈਂਟ ਆਉਣੀ ਹੈ, ਜਦ ਤੁਹਾਡਾ ਸੂਟ ਬੁੱਕ ਹੋਣਾ ਜੀ। ਔਰਗੈਂਜਾ ਦੀ ਸ਼ਰਟ ਹੈ, ਬਹੁਤ ਹੀ ਪਿਆਰੀ ਗ੍ਰੇ ਜਿਹੇ ਕਲਰ ਦਾ ਸੂਟ ਹੈ। ਵਰਕ ਚੈੱਕ ਕਰੋ ਕਿੰਨਾ ਪਿਆਰਾ ਹੋਇਆ ਵਾ ਜੀ। ਕੋਈ ਚੀਜ਼ ਤੁਹਾਨੂੰ ਅਲੱਗ ਤੋਂ ਕਰਾਉਣ ਦੀ ਲੋੜ ਨਹੀਂ ਹੈਗੀ ਜੀ। ਬਾਜੂ ਤੇ ਤੁਹਾਨੂੰ ਐਦਾਂ ਲੈਸ ਔਰ ਪੱਟੀ ਦੀ ਲਗਾ ਕੇ ਫਿਨਿਸ਼ਿੰਗ ਦਿੱਤੀ ਵੀ ਹੈ, ਬਹੁਤ ਪਿਆਰੀ। 3 ਮੀਟਰ ਦੀ ਤੁਹਾਨੂੰ ਉਪਾੜਾ ਸਿਲਕ ਦੀ, ਬਹੁਤ ਮਸਲੀਨ ਦੀ ਤੁਹਾਨੂੰ ਬਾਟਮ ਮਿਲੂਗੀ, ਬਹੁਤ ਹੀ ਪਿਆਰੀ ਮਸਲੀਨ ਹੈ ਜੀ, ਬਹੁਤ ਸੋਹਣੀ 3 ਮੀਟਰ ਦੀ। ਉਸ ਤੋਂ ਬਾਅਦ ਦੁਪੱਟਾ ਤੁਹਾਨੂੰ ਮਿਲੂਗਾ ਜੀ ਔਰਗੈਂਜਾ ਦਾ। ਔਰਗੈਂਜਾ ਦਾ ਦੁਪੱਟਾ ਟਾਈ ਐਂਡ ਡਾਈ ਦੇ ਜੀ, ਆਪਾਂ ਇੰਨੇ ਇੰਨੇ 200 ਦਾ ਡਾਈ ਵਾਲਾ ਲੈ ਲੈਂਦਾ ਜੀ। ਬਹੁਤ ਹੀ ਖੁੱਲਾ ਡੁੱਲਾ ਦੁਪੱਟਾ ਹੈ ਜੀ। 2450 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 2450। ਬਹੁਤ ਹੀ ਜ਼ਿਆਦਾ ਸੋਹਣੇ ਖੁੱਲੇ ਡੁੱਲੇ ਦੁਪੱਟੇ ਆ ਜੀ। ਇਹ ਨਹੀਂ ਵੀ 2.25 ਮੀਟਰ ਦੇ, 2.5 2.5 ਮੀਟਰ ਦੇ ਦੁਪੱਟੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ ਮਸਲੀਨ ਦਾ। ਇਹ ਸੂਟ ਤੁਹਾਨੂੰ ਮਸਲੀਨ ਦਾ ਮਿਲੂਗਾ, ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਮਸਲੀਨ ਦਾ ਸੂਟ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। 2.5 2.5 ਮੀਟਰ ਦੀ ਕੱਟ ਹੈ ਜੀ। ਬਾਟਮ ਤੁਹਾਨੂੰ ਮਿਲੂਗੀ 3 ਮੀਟਰ ਦੀ ਮਸਲੀਨ ਦੀ। ਮਸਲੀਨ ਦੀ ਉਹ ਤੁਹਾਨੂੰ ਬਾਟਮ ਮਿਲੂਗੀ। ਕਲਰ ਦੇਖੋ ਕਿੰਨਾ ਪਿਆਰਾ ਹੈ ਜੀ। ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ, ਬਹੁਤ ਸੋਹਣਾ ਹੈਂਡ ਵਰਕ ਨਾਲ ਹਾਈਲਾਈਟ ਕਰਿਆ ਹੋਇਆ ਜੀ। ਨਾਲ ਤੁਹਾਨੂੰ ਮਸਲੀਨ ਦਾ, ਪਿਓਰ ਮਸਲੀਨ ਦਾ ਨਾਲ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਪਿਓਰ ਮਸਲੀਨ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਸ ਹੈਗਾ 2450। 2450 ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਮਿਲੂਗਾ ਜੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਲਾਈਟ ਜਿਹਾ ਕਲਰ ਹੈ ਜੀ, ਲਾਈਟ ਜਿਹਾ ਕਲਰ। ਜ਼ਰੂਰ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਨਾਲ ਜੀ ਪਿਓਰ ਦਾ ਦੁਪੱਟਾ ਹੈ ਜੀ, ਔਰਗੈਂਜਾ ਦੀ ਸ਼ਰਟ ਹੈ, ਦੁਪੱਟਾ ਬਹੁਤ ਹੀ ਸਟਾਈਲਿਸ਼ ਹੈ, ਬਹੁਤ ਜ਼ਿਆਦਾ ਸੋਹਣਾ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਦੁਪੱਟੇ ਲੈਣ ਦੀਆਂ ਸ਼ੌਕੀਨ ਹੈ ਨਾ, ਉਹਨਾਂ ਲਈ ਬਹੁਤ ਸੋਹਣੇ ਸੋਹਣੇ ਦੁਪੱਟਿਆਂ ਵਾਲੇ ਸੂਟ ਹੈ ਜੀ। ਤੁਸੀਂ ਸੋਚੋਗੇ ਪਾੜਾ ਸਿਲਕ, ਪਰ ਦੁਪੱਟੇ ਸਾਡੇ ਤੁਹਾਨੂੰ ਇੱਕ ਤੋਂ ਇੱਕ ਮਿਲਣਗੇ ਜੀ। ਬਹੁਤ ਹੀ ਪਿਆਰੇ ਦੁਪੱਟੇ ਦੇ ਲੜਾਂ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਉਸ ਤੋਂ ਬਾਅਦ 3 ਮੀਟਰ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ ਜੀ। 2450 ਸੂਟ ਦਾ ਪ੍ਰਾਈਸ ਹੈ ਜੀ, ਓਨਲੀ 2450 ਵਿਦ ਸ਼ਿਪਿੰਗ ਜੀ।
ਵਿਦ ਸ਼ਿਪਿੰਗ ਸੂਟ the price 2450। ਇੱਕ ਕਲਰ ਜੀ ਮਸਲੀਨ ਵਿੱਚ ਇਹ ਆ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਇੰਨੇ ਸੌਫਟ। ਜਦ ਤੁਹਾਡੇ ਕੋਲ ਸੂਟ ਪਹੁੰਚਣਾ ਨਾ ਜੀ, ਤੁਹਾਨੂੰ ਯਕੀਨ ਨਹੀਂ ਹੋਣਾ ਵੀ ਇੰਨਾ ਵਧੀਆ ਫੈਬਰਿਕ ਹੈ। ਜਿਵੇਂ ਹੁਣ ਤੁਹਾਨੂੰ ਗਰਮੀਆਂ ਵਿੱਚ ਕੋਈ ਫੰਕਸ਼ਨ ਹੈ, ਤੁਸੀਂ ਇਹ ਸੂਟ ਵੇਅਰ ਕਰਿਓ ਜੀ। ਬਹੁਤ ਹੀ ਸਰਦਾਰੀ ਲੁੱਕ ਦੇ ਸੂਟ ਹੈ ਜੀ। ਓਨਲੀ 2450 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਘੱਟ ਟਾਈਮ 'ਚ ਸੂਟ ਤੁਹਾਡੇ ਤੱਕ ਪਹੁੰਚ ਜੂਗਾ। ਜਿਵੇਂ ਤੁਸੀਂ ਕਹੋਗੇ ਵੀ ਸਾਨੂੰ ਇੰਨੇ ਕੁ ਰੇਂਜ 'ਚ ਸੂਟ ਚਾਹੀਦਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਵਿਦ ਸ਼ਿਪਿੰਗ 2450 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਸੂਟ ਤੁਹਾਨੂੰ ਮਿਲੂਗਾ ਮਸਲੀਨ ਸ਼ਿਮਰ ਦਾ ਜੀ। ਮਸਲੀਨ ਸ਼ਿਮਰ ਦਾ ਹੀ ਤੁਹਾਨੂੰ ਸੂਟ ਮਿਲੂਗਾ, ਬਹੁਤ ਪਿਆਰਾ। ਬਕਾਇਦਾ ਜੀ ਸਟੈਂਪਾਂ ਲੱਗੀਆਂ ਵੇ ਕੱਪੜੇ ਤੇ, ਕੋਈ ਕਾਪੀ ਨਹੀਂ ਹੈਗੀ ਜੀ। ਤੁਸੀਂ ਮਾਰਕੀਟ ਤੋਂ ਮਸਲੀਨ ਲੈਣ ਜਾਂਦੇ ਆ ਜੀ, ਉਹ ਬਹੁਤ ਹਾਰਡ ਹੁੰਦੀ ਆ ਤੇ ਤੁਸੀਂ ਉਹਨੂੰ ਵੀ ਮਸਲੀਨ ਹੀ ਕਹਿੰਦੇ ਆ, ਪਰ ਇਹ ਮਸਲੀਨ ਓਰੀਜਨਲ ਮਸਲੀਨ ਹੈ ਜੀ, ਤਾਂ ਹੀ ਤਾਂ ਇਹਨਾਂ ਦੇ ਓਰੀਜਨਲ ਪ੍ਰਾਈਜ਼ ਤੁਹਾਨੂੰ ਲੱਗੂਗਾ ਜ਼ਿਆਦਾ, ਪਰ ਜਦ ਤੁਹਾਡੇ ਕੋਲ ਕੱਪੜਾ ਜਾਊਗਾ ਤਾਂ ਤੁਸੀਂ ਕੁਆਲਿਟੀ ਵਾਈਜ਼ ਤੁਹਾਨੂੰ ਬਹੁਤ ਘੱਟ ਰੇਟ ਲੱਗਣਾ ਜੀ। ਮਸਲੀਨ ਦੀ ਤੁਹਾਨੂੰ 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਹੀ ਮਸਲੀਨ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਬਹੁਤ ਪਿਆਰਾ ਕਲਰ ਹੈ ਜੀ, ਲਾਈਟ ਜਿਹਾ ਕਲਰ। ਉਸ ਤੋਂ ਬਾਅਦ ਜੀ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ ਮਿਲੂਗਾ ਜੀ, ਪਿਓਰ ਮਸਲੀਨ ਦਾ। ਪਿਓਰ ਮਸਲੀਨ ਦਾ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ। ਬਹੁਤ ਸੋਹਣੇ ਫਲਾਵਰ ਬਣੇ ਹੋਏ ਆ ਸੂਟ 'ਚ, ਬਹੁਤ ਹੀ ਸਰਦਾਰੀ ਜਿਹਾ ਲੁੱਕ ਹੈ ਜੀ ਸੂਟ ਦਾ, ਬਹੁਤ ਜ਼ਿਆਦਾ ਸੋਹਣਾ। 2450 ਸੂਟ ਦਾ ਪ੍ਰਾਈਜ਼ ਹੈ ਜੀ, ਵਿਦ ਸ਼ਿਪਿੰਗ ਜੀ। ਵਿਦ ਸ਼ਿਪਿੰਗ 2450 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਕਿੰਨਾ ਪਿਆਰਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਕਰੀਮ ਜਿਹਾ, ਬਹੁਤ ਸੋਹਣੀ ਕਰੀਮ ਜਿਹਾ ਸੂਟ ਹੈ ਜੀ। ਸੂਟ ਦੀ ਲੁੱਕ ਦੇਖੋ ਜੀ, ਐਨ ਤੁਹਾਡੀ ਲੁੱਕ ਸਰਦਾਰੀ ਆਊਗੀ ਜਦ ਤੁਸੀਂ ਸੂਟ ਵੇਅਰ ਕਰੋਗੇ ਜੀ। ਨਾਲ ਤੁਹਾਨੂੰ ਮਿਲੂਗੀ 3 ਮੀਟਰ ਦੀ ਮਸਲੀਨ ਦੀ ਬਾਟਮ, ਬਹੁਤ ਪਿਆਰੀ ਮਸਲੀਨ ਸ਼ਿਮਰ ਦੀ ਸ਼ਰਟ ਹੈ ਜੀ, ਬਹੁਤ ਹੀ ਪਿਆਰੀ, ਤੇ ਨਾਲ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ ਮਿਲੂਗਾ ਜੀ। 2450 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 2450। 2450 ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਸੂਟ ਪਹੁੰਚ ਜਾਣਾ ਜੀ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਜੀ। ਮਾਰਕੀਟ ਵਿੱਚ ਆਪਾਂ ਟਾਈਮ ਵੇਸਟ ਕਰਦੇ ਹਾਂ, ਇੱਕ ਸੂਟ ਲਈ ਆਪਾਂ 3600 ਖਰਚੇ ਹੋਰ ਕਰਕੇ ਆਉਂਦੇ ਹਾਂ। ਇਸ ਕਰਕੇ ਜੇ ਇੱਕ ਸੂਟ ਦੀ ਨੀਡ ਆ ਤਾਂ ਤੁਸੀਂ ਜ਼ਰੂਰ ਵੀਡੀਓ ਚੋਂ ਹੀ ਸਿਲੈਕਟ ਕਰ ਲਿਆ ਕਰੋ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਅੱਜ ਵਾਲੇ ਸੂਟ ਸਿੰਗਲ ਸਿੰਗਲ ਪੀਸ ਹੋਣ ਕਰਕੇ ਅਸੀਂ ਬਹੁਤ ਘੱਟ ਰੇਟ 'ਚ ਕੱਢੇ ਆ। ਸੂਟ ਚੈੱਕ ਕਰੋ ਜੀ, ਲੈਮਨ ਕਲਰ ਦੀ ਨਾਲ ਬਹੁਤ ਹੀ ਪਿਆਰੀ ਤੁਹਾਨੂੰ ਬਾਟਮ ਮਿਲੂਗੀ ਜੀ।
ਮਸਲੀਨ ਦੀ ਸ਼ਰਟ ਹੈ ਜੀ, ਨਾਲ ਬਹੁਤ ਪਿਆਰੀ ਬਾਟਮ ਲਗਾਈ ਹੋਈ ਹੈ ਜੀ। ਨਾਲ ਤੁਹਾਨੂੰ ਮਸਲੀਨ ਦਾ ਬਹੁਤ ਲਾਈਟ weight ਦੁਪੱਟਾ ਮਿਲੂਗਾ ਜੀ। 2450 ਸੂਟ ਦਾ ਪ੍ਰਾਈਜ਼ ਹੈ ਜੀ, 2450। ਤੁਸੀਂ ਇਹ ਸੂਟਾਂ ਦਾ ਜ਼ਰੂਰ ਲਾਹਾ ਲਿਓ ਜੀ, ਬਹੁਤ ਘੱਟ ਰੇਟ 'ਚ ਸੂਟ ਹੈ ਜੀ। ਸਿੰਗਲ ਪੀਸ ਵੀ ਭੇਜ ਦੂੰਗੇ ਜੀ। ਤੁਸੀਂ ਇੱਕ ਵੀਡੀਓ 'ਚੋਂ ਤਿੰਨ ਜਾਂ ਚਾਰ ਸੂਟ ਸਾਤੋਂ ਇਕੱਠੇ ਬਾਏ ਕਰੋਗੇ, ਤਿੰਨ ਜਾਂ ਚਾਰ ਸੂਟ ਦਾ ਤੁਹਾਨੂੰ ਹੋਰ ਡਿਸਕਾਊਂਟ ਕਰਿਆ ਜਾਊਗਾ ਜੀ। ਬਹੁਤ ਪਿਆਰੇ ਸੂਟ ਹੈ, ਓਨਲੀ ਸੇਲ ਦੇ ਰੇਟ ਵਿੱਚ ਸੂਟ ਕੱਢਿਆ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ, ਇਸੀ ਨੰਬਰ ਤੇ ਤੁਸੀਂ ਗੱਲ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਆ ਜੀ। Thank you so much.